ਹੈਲੋ ਬੱਚਿਓ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪ੍ਰੈਕਟਿਸ ਸ਼ੀਟ 1 ਵਿਗਿਆਨ ਵਿਸ਼ੇ ਦੀ, ਜੋ ਕੰਪੀਟੈਂਸੀ ਐਨਹਾਂਸਮੈਂਟ ਪ੍ਰੋਗਰਾਮ ਦੇ ਤਹਿਤ ਆਈ ਹੈ। ਇਸ ਦੇ ਵਿੱਚ ਸਾਡੇ ਕੋਲ ਸਾਡੇ ਆਲੇ ਦੁਆਲੇ ਦੇ ਪਦਾਰਥ, ਇਸ ਵਾਲੇ ਪਾਠ ਦੇ ਕੁਐਸਚਨ ਦਿੱਤੇ ਗਏ ਨੇ, ਤਾਂ ਚਲੋ ਇਹਨਾਂ ਨੂੰ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ, ਜਦੋਂ ਖੰਡ ਪਾਣੀ ਵਿੱਚ ਘੁਲ ਜਾਂਦੀ ਹੈ ਤਾਂ ਖੰਡ ਦੇ ਕਣ ਕਿੱਥੇ ਜਾਂਦੇ ਨੇ, ਆਪਾਂ ਦੱਸਣਾ ਹੈਗਾ। ਪਹਿਲਾ ਹੈ, ਪੂਰੀ ਤਰ੍ਹਾਂ ਅਲੋਪ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਪਾਣੀ ਦੇ ਕਣਾਂ ਦੇ ਵਿਚਕਾਰ ਖਾਲੀ ਥਾਂ ਨੂੰ ਭਰਦੇ ਹਨ, ਹੇਠਾਂ ਵੱਲ ਜਾਂਦੇ ਹਨ। ਤਾਂ ਇਹਨਾਂ ਦਾ ਜੋ ਸਹੀ ਆਪਸ਼ਨ ਆਏਗਾ ਉਹ ਹੈ ਪਾਣੀ ਦੇ ਕਣਾਂ ਵਿਚਕਾਰ ਜੋ ਖਾਲੀ ਥਾਂ ਹੁੰਦੀ ਆ, ਉਹਨੂੰ ਇਹ ਭਰਦੇ ਆ। ਦੂਸਰਾ ਕੁਐਸਚਨ ਹੈ, ਕਮਰੇ ਵਿੱਚ ਇੱਤਰ ਦੀ ਮਹਿਕ ਫੈਲਣ ਦਾ ਕੀ ਕਾਰਨ ਹੈ? ਕਮਰੇ ਦੇ ਵਿੱਚ ਪਰਫਿਊਮ, ਇੱਤਰ ਦੀ ਮਹਿਕ ਫੈਲਦੀ, ਉਹਦਾ ਕੀ ਕਾਰਨ ਹੁੰਦਾ ਹੈ? ਤਾਂ ਦੇਖੋ, ਸਥਿਰ ਤਾਂ ਹੁੰਦੇ ਨਹੀਂ, ਜੇ ਸਥਿਰ ਹੋਣਗੇ ਤਾਂ ਉਹ ਇੱਕ ਤੋਂ ਦੂਜੀ ਜਗ੍ਹਾ ਕਿਵੇਂ ਜਾਣਗੇ? ਇਹ ਵੀ ਨਹੀਂ ਆਉਣਾ। ਹਵਾ ਤੇ ਇੱਤਰ ਦੇ ਕਣ ਬੇਤਰਤੀਬੇ ਢੰਗ ਨਾਲ ਚੱਲਦੇ ਆ, ਸਹੀ ਹੈ। ਇੱਤਰ ਦੇ ਕਣ ਹਵਾ ਦੇ ਕਣਾਂ ਨਾਲੋਂ ਭਾਰੀ ਹੁੰਦੇ ਹਨ, ਨਹੀਂ, ਭਾਰੀ ਹੋਣਗੇ ਤਾਂ ਉਹ ਥੱਲੇ ਬੈਠ ਜਾਣਗੇ, ਫਿਰ ਪੂਰੇ ਕਮਰੇ 'ਚ ਕਿਵੇਂ ਮਹਿਕ ਫੈਲੂਗੀ? ਹਵਾ ਦੇ ਕਣ ਇੱਤਰ ਦੇ ਕਣਾਂ ਨੂੰ ਦੂਰ ਕਰਦੇ ਹਨ, ਦੂਰ ਨਹੀਂ ਕਰਦੇ। ਇਸ ਦੇ ਵਿੱਚ ਦੂਸਰਾ ਆਪਸ਼ਨ ਸਹੀ ਆਏਗਾ, ਹਵਾ ਤੇ ਇੱਤਰ ਦੇ ਕਣ ਬੇਤਰਤੀਬੇ ਢੰਗ ਨਾਲ ਚੱਲਦੇ ਆ। ਇਸ ਮੋਸ਼ਨ ਨੂੰ ਬੋਲਦੇ ਹੁੰਦੇ ਆ ਬਰਾਊਨੀਅਨ ਮੋਸ਼ਨ, ਠੀਕ ਹੈ। ਬੇਤਰਤੀਬੇ ਢੰਗ ਨਾਲ ਜਿਹੜੇ ਚੱਲਦੇ ਆ ਉਹ ਤਾਂ ਸਾਰੇ ਕਮਰੇ 'ਚ ਫੈਲ ਜਾਂਦੇ ਆ। ਤੀਸਰਾ ਕੁਐਸਚਨ ਹੈ, ਹੇਠ ਦਿੱਤੇ ਵਿੱਚੋਂ ਕਿਹੜਾ ਪਾਣੀ ਵਿੱਚ ਸਿਆਹੀ ਦੀ ਇੱਕ ਬੂੰਦ ਫੈਲਣ ਦੀ ਵਿਆਖਿਆ ਕਰਦਾ ਹੈ? ਪਾਣੀ ਦੇ ਵਿੱਚ ਸਿਆਹੀ ਦੀ ਆਪਾਂ ਇੱਕ ਬੂੰਦ ਜਦੋਂ ਪਾਉਣੀ ਹੈ ਤਾਂ ਉਹਦੇ 'ਚ ਫੈਲ ਜਾਂਦੀ ਹੈ, ਤਾਂ ਕੀ ਹੁੰਦਾ ਹੈ? ਪਦਾਰਥ ਦੇ ਕਣਾਂ ਵਿਚਕਾਰ ਵੱਡੀ ਥਾਂ ਹੁੰਦੀ ਹੈ, ਬਹੁਤ ਜ਼ਿਆਦਾ ਥਾਂ ਇਹਨਾਂ ਦੇ ਵਿੱਚ ਨਹੀਂ ਹੁੰਦੀ। ਆਪਾਂ ਠੋਸ, ਦਰਵ ਤੇ ਗੈਸ ਜੋ ਕਰਦੇ ਹਾਂ, ਜਿਹੜੇ ਠੋਸ ਹੈ ਇਹਨਾਂ ਦੇ ਵਿੱਚ ਜਿਹੜੇ ਮੋਲੀਕਿਊਲ ਹੁੰਦੇ ਆ ਉਹ ਨੇੜੇ ਨੇੜੇ ਹੁੰਦੇ ਹੈਗੇ, ਦਰਵ ਦੇ ਵਿੱਚ ਥੋੜਾ ਜ਼ਿਆਦਾ ਦੂਰ ਹੁੰਦੇ ਆ ਤੇ ਗੈਸ ਦੇ ਵਿੱਚ ਤਾਂ ਬਹੁਤ ਜ਼ਿਆਦਾ ਦੂਰ ਹੁੰਦੇ ਆ। ਤਾਂ ਹੀ ਆਪਾਂ ਹਵਾ ਦੇ ਵਿਚਕਾਰ ਚੱਲ ਸਕਦੇ ਹਾਂ, ਕਿਉਂਕਿ ਉਹਦੇ ਪਾਰਟੀਕਲ ਜ਼ਿਆਦਾ ਦੂਰ ਹੁੰਦੇ ਆ। ਤਾਂ ਇਹ ਤਾਂ ਨਹੀਂ ਆਉਣਾ, ਕਿਉਂਕਿ ਪਾਣੀ ਦੇ ਵਿੱਚ ਸਿਆਹੀ ਦੀ ਬੂੰਦ ਪਾਈ ਹੈਗੀ, ਤਾਂ ਪਾਣੀ ਵਿੱਚ ਇੰਨਾ ਜ਼ਿਆਦਾ ਫਰਕ ਨਹੀਂ ਹੁੰਦਾ, ਖਾਲੀ ਜਗ੍ਹਾ ਨਹੀਂ ਹੁੰਦੀ। ਦੂਸਰਾ, ਪਦਾਰਥ ਦੇ ਕਣ ਹਮੇਸ਼ਾ ਗਤੀ ਵਿੱਚ ਹੁੰਦੇ ਹਨ, ਤਾਂ ਇਹ ਸਹੀ ਆ। ਪਦਾਰਥ ਦੇ ਕਣ ਜਿਹੜੇ ਉਹ ਗਤੀ ਵਿੱਚ ਹੁੰਦੇ ਆ, ਇਸੇ ਕਰਕੇ ਹੀ ਜਿਹੜੀ ਸਿਆਹੀ ਦੀ ਬੂੰਦ ਹੈ ਪਾਣੀ ਵਿੱਚ ਪਾਉਂਦੇ ਆ, ਸਾਰੇ ਪਾਣੀ ਨੂੰ ਉਹ ਸਿਆਹੀ ਦੇ ਰੰਗ ਦਾ ਕਰ ਦਿੰਦੀ ਆ। ਪਦਾਰਥ ਦੇ ਕਣ ਸਖਤ ਹੁੰਦੇ ਨਹੀਂ, ਆਕਰਸ਼ਣ ਬਲ ਵੱਧ ਹੁੰਦਾ, ਇਹ ਵੀ ਨਹੀਂ। ਚੌਥਾ ਹੈ, ਹੇਠ ਲਿਖੇ ਵਿੱਚੋਂ ਕਿਹੜਾ ਪਦਾਰਥ ਦੇ ਕਣਾਂ ਦੀ ਵਿਸ਼ੇਸ਼ਤਾ ਨਹੀਂ ਹੈ? ਤਾਂ ਪਦਾਰਥ ਦੇ ਵਿੱਚ ਕੀ ਹੁੰਦਾ ਹੈ? ਪਹਿਲੀ ਆਪਸ਼ਨ ਹੈ, ਉਹਨਾਂ ਦੇ ਵਿਚਕਾਰ ਖਾਲੀ ਥਾਵਾਂ ਹਨ, ਸਹੀ ਹੈ। ਨਿਰੰਤਰ ਗਤੀ ਵਿੱਚ ਹਨ, ਇਹ ਵੀ ਸਹੀ ਹੈ। ਉਹ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਹਨ, ਇਹ ਵੀ ਸਹੀ ਹੈ। ਉਹ ਦੂਜੇ ਪਦਾਰਥਾਂ ਨਾਲ ਨਹੀਂ ਮਿਲਦੇ। ਤਾਂ ਇਹ ਵਾਲੀ ਆਪਸ਼ਨ ਜਿਹੜੀ ਹੈਗੀ ਆ ਇਹ ਗਲਤ ਹੈ। ਵਿਸ਼ੇਸ਼ਤਾ, ਪਦਾਰਥ ਦੇ ਕਣਾਂ ਦੀ ਵਿਸ਼ੇਸ਼ਤਾ, ਇਹ ਚੌਥਾ ਆਪਸ਼ਨ ਨਹੀਂ ਹੈ, ਕਿਉਂਕਿ ਪਦਾਰਥ ਦੇ ਕਣ ਮਿਲ ਹੀ ਜਾਂਦੇ। ਜਦੋਂ ਆਪਾਂ ਪਾਣੀ ਦੇ ਵਿੱਚ ਖੰਡ ਨੂੰ ਘੋਲਦੇ ਹਾਂ ਤਾਂ ਉਹ ਘੁਲ ਜਾਂਦੀ ਹੈ ਉਹਦੇ ਵਿੱਚ। ਹੁਣੇ ਆਪਾਂ ਕੁਐਸਚਨ ਇਹ ਵਾਲਾ ਕੀਤਾ, ਪਾਣੀ ਵਿੱਚ ਸਿਆਹੀ ਦੀ ਬੂੰਦ ਪਾਈ ਤਾਂ ਉਹਦਾ ਰੰਗ ਨੀਲਾ ਹੋ ਜਾਊਗਾ। ਪੰਜਵਾਂ ਕੁਐਸਚਨ ਹੈ, ਨਿਮਨਲਿਖਤ ਵਿੱਚੋਂ ਕਿਹੜਾ ਇੱਕ ਠੋਸ ਕਾਰਬਨ ਡਾਈਆਕਸਾਈਡ ਸੁੱਕੀ ਬਰਫ਼ ਉੱਤੇ ਘਟਦੇ ਦਬਾਅ ਦੇ ਪ੍ਰਭਾਵ ਦਾ ਵਰਣਨ ਕਰਦਾ ਹੈ? ਆਪਸ਼ਨ ਹੈ, ਤਰਲ ਕਾਰਬਨ ਡਾਈਆਕਸਾਈਡ ਵਿੱਚ ਪਿਘਲ ਜਾਂਦੀ ਹੈ, ਠੋਸ ਕਾਰਬਨ ਡਾਈਆਕਸਾਈਡ ਦੇ ਰੂਪ ਵਿੱਚ ਰਹਿੰਦਾ ਹੈ, ਕਾਰਬਨ ਡਾਈਆਕਸਾਈਡ ਗੈਸ ਵਿੱਚ ਬਦਲ ਜਾਂਦੀ ਹੈ, ਸਖਤ ਠੋਸ ਵਿੱਚ ਜੰਮ ਜਾਂਦਾ ਹੈ। ਤਾਂ ਜਿਹੜੀ ਸੁੱਕੀ ਬਰਫ਼ ਹੁੰਦੀ ਹੈ, ਜਿਵੇਂ ਆਪਾਂ ਜੋ ਆਪਣੇ ਘਰੇ ਬਰਫ਼ ਹੁੰਦੀ ਹੈ, ਜਦੋਂ ਉਹਨੂੰ ਫਰਿੱਜ ਤੋਂ ਬਾਹਰ ਕੱਢਦੇ ਹਾਂ ਤਾਂ ਉਹਦਾ ਕੀ ਬਣ ਜਾਂਦਾ ਹੈ? ਪਾਣੀ, ਠੀਕ ਹੈ। ਪਰ ਸੁੱਕੀ ਬਰਫ਼ ਦੇ ਵਿੱਚ ਇਹ ਨਹੀਂ ਹੁੰਦਾ। ਸੁੱਕੀ ਬਰਫ਼ ਸਿੱਧੀ ਕੀ ਕਾਹਦੇ ਵਿੱਚ ਬਦਲ ਜਾਂਦੀ ਹੈ? ਗੈਸ ਦੇ ਵਿੱਚ। ਤਾਂ ਤਰਲ ਵਿੱਚ ਨਹੀਂ ਬਦਲਣਾ ਇਹਨੇ, ਠੋਸ ਦੇ ਰੂਪ ਵਿੱਚ ਵੀ ਨਹੀਂ ਰਹਿੰਦੀ, ਸਖਤ ਠੋਸ ਵੀ ਨਹੀਂ, ਤਾਂ ਇਸ ਦਾ ਆਨਸਰ ਆਏਗਾ ਤੀਸਰਾ।
ਛੇਵਾਂ ਹੈ, ਨਿਮਨਲਿਖਤ ਵਿੱਚੋਂ ਕਿਹੜਾ ਸਭ ਤੋਂ ਵਧੀਆ ਵਰਣਨ ਕਰਦਾ ਹੈ ਕਿ ਜਦੋਂ ਇੱਕ ਗੈਸ ਨੂੰ ਲਗਾਤਾਰ ਦਬਾਅ ਤੇ ਠੰਡਾ ਕੀਤਾ ਜਾਂਦਾ ਹੈ ਤਾਂ ਕੀ ਹੁੰਦਾ ਹੈ? ਜਦੋਂ ਗੈਸ ਨੂੰ ਆਪਾਂ ਲਗਾਤਾਰ ਪ੍ਰੈਸ਼ਰਾਈਜ਼ ਕਰਦੇ ਹਾਂ, ਦਬਾਅ ਪਾਉਂਦੇ ਹਾਂ, ਠੰਡਾ ਕਰਦੇ ਹਾਂ, ਤਾਂ ਉਹ ਕਾਹਦੇ ਵਿੱਚ ਬਦਲ ਜਾਂਦਾ? ਤਰਲ ਦੇ ਵਿੱਚ ਬਦਲ ਜਾਂਦਾ ਹੈ। ਗੈਸ ਦੇ ਵਿੱਚ ਜਿਹੜੇ ਉਹਦੇ ਕਣ ਹੁੰਦੇ ਆ, ਮੋਲੀਕਿਊਲ ਹੁੰਦੇ ਆ, ਉਹ ਦੂਰ ਦੂਰ ਹੁੰਦੇ ਆ। ਜਦੋਂ ਇਹਨੂੰ ਆਪਾਂ ਪ੍ਰੈਸ਼ਰਾਈਜ਼ ਕਰਦੇ ਆਂਗੇ ਤਾਂ ਜਿਹੜੇ ਕਣ ਹੈ ਨੇੜੇ ਨੇੜੇ ਆਉਣੇ ਸ਼ੁਰੂ ਹੋ ਜਾਂਦੇ ਆ। ਨੇੜੇ ਆਉਂਦੇ ਆ ਤਾਂ ਇਹ ਕਾਹਦੇ ਵਿੱਚ ਬਦਲ ਜਾਂਦੇ ਆ? ਤਰਲ ਦੇ ਵਿੱਚ। ਸੱਤਵਾਂ, ਕਿਸੇ ਪਦਾਰਥ ਵਿੱਚ ਕਣਾਂ ਦੀ ਗਤੀ ਉੱਤੇ ਤਾਪਮਾਨ ਨੂੰ ਘਟਾਉਣ ਦਾ ਕੀ ਪ੍ਰਭਾਵ ਹੁੰਦਾ ਹੈ? ਪਦਾਰਥ ਦੇ ਕਣ ਗਤੀ ਕਰ ਰਹੇ ਆ, ਜੇ ਆਪਾਂ ਟੈਂਪਰੇਚਰ ਘਟਾ ਦਾਂਗੇ ਤਾਂ ਕਣਾਂ ਦੇ ਉੱਤੇ ਕੀ ਪ੍ਰਭਾਵ ਪਵੇਗਾ? ਕਣ ਹੌਲੀ ਚੱਲਦੇ ਹਨ, ਠੀਕ ਹੈ। ਜੇ ਟੈਂਪਰੇਚਰ ਆਪਾਂ ਵਧਾ ਦਾਂਗੇ ਤਾਂ ਉਹਨਾਂ ਦਾ ਜਿਹੜੀ ਚਾਲ ਆ ਉਹ ਤੇਜ਼ ਹੋ ਜਾਊਗੀ। ਜੇ ਆਪਾਂ ਘਟਾ ਦਾਂਗੇ ਤਾਂ ਕਣ ਕੀ ਹੋਣਗੇ? ਹੌਲੀ ਚੱਲਣਗੇ। ਅੱਠਵਾਂ ਕੁਐਸਚਨ, ਕਿਹੜਾ ਸ਼ਬਦ ਕਿਸੇ ਵਸਤੂ ਵਿੱਚ ਪਦਾਰਥ ਦੀ ਮਾਤਰਾ ਦਾ ਵਰਣਨ ਕਰਦਾ ਹੈ? ਤਾਂ ਘਣਤਾ ਨਹੀਂ, ਘਣਤਾ ਇਹਨੂੰ ਆਪਾਂ ਇੰਗਲਿਸ਼ ਦੇ ਵਿੱਚ ਬੋਲਦੇ ਹਾਂ ਡੈਂਸਿਟੀ, ਵੋਲੀਅਮ। ਪੁੰਜ ਕੀ ਹੁੰਦਾ ਹੈਗਾ? ਮਾਸ। ਭਾਰ ਕੀ ਹੁੰਦਾ ਹੈਗਾ? Weight। ਤਾਂ ਇਸ ਦਾ ਆਨਸਰ ਆਪਣੇ ਕੋਲ ਆਏਗਾ ਤੀਸਰਾ, ਪੁੰਜ, ਮਾਸ, ਠੀਕ ਹੈ, ਕਿਉਂਕਿ ਜਿਹੜਾ ਭਾਰ ਹੈ ਇਹ ਤਾਂ ਗ੍ਰੈਵਿਟੀ ਦੇ ਹਿਸਾਬ ਨਾਲ ਬਦਲਦਾ ਰਹਿੰਦਾ ਹੈਗਾ। W ਕੀ ਹੁੰਦਾ? Mg। M ਹੁੰਦਾ ਮਾਸ, ਜਿਹਨੂੰ ਅਸੀਂ ਬੋਲਦੇ ਹਾਂ ਪੁੰਜ। G ਹੁੰਦਾ ਹੈ ਗ੍ਰੈਵਿਟੀ, ਗੁਰੂਤਾਕਰਸ਼ਣ ਜਿਹੜੀ ਸ਼ਕਤੀ ਹੁੰਦੀ ਹੈਗੀ, ਠੀਕ ਹੈ। ਤਾਂ ਜਿਵੇਂ ਜਿਵੇਂ G ਬਦਲਦੀ ਹੈ ਉਵੇਂ ਉਵੇਂ ਜਿਹੜਾ weight ਹੈ, ਭਾਰ ਹੈ, ਉਹ ਤਾਂ ਬਦਲਦਾ ਰਹਿੰਦਾ, ਪਰ ਪੁੰਜ ਹੈ ਜਿਹੜਾ ਉਹ ਕੀ ਰਹਿੰਦਾ ਹੈਗਾ? ਬਰਾਬਰ ਰਹਿੰਦਾ ਹੈਗਾ। ਤਾਂ ਕਿਸੇ ਵਸਤੂ ਵਿੱਚ ਪਦਾਰਥ ਦੀ ਮਾਤਰਾ ਦਾ ਵਰਣਨ ਕੌਣ ਕਰਦਾ ਹੈਗਾ? ਪੁੰਜ। ਤੀਜੀ ਆਪਸ਼ਨ ਆ ਜਾਊਗੀ। ਨੌਵਾਂ ਕੁਐਸਚਨ ਹੈ, ਜਦੋਂ ਤਾਪਮਾਨ ਵੱਧਦਾ, ਟੈਂਪਰੇਚਰ ਵਧਿਆ, ਤਾਂ ਪਦਾਰਥ ਦੀ ਸਥਿਤੀ ਦਾ ਕੀ ਹੁੰਦਾ ਹੈ? ਆਪਸ਼ਨਾਂ ਨੇ ਤਾਂ ਠੋਸ ਸਿੱਧੇ ਗੈਸਾਂ 'ਚ ਬਦਲਦੇ ਆ, ਹਰ ਵਾਰ ਨਹੀਂ ਹੁੰਦਾ। ਤਰਲ ਪਦਾਰਥਾਂ 'ਚ ਬਦਲਦੇ ਆ, ਹਰ ਵਾਰ ਨਹੀਂ। ਗੈਸਾਂ ਤਰਲ 'ਚ ਬਦਲਦੀਆਂ, ਨਹੀਂ। ਤਾਂ ਇਸ ਦਾ ਆਨਸਰ ਹੈ ਦੂਸਰਾ, ਠੋਸ ਤਰਲ 'ਚ ਬਦਲਦੇ ਆ, ਜਿਵੇਂ ਬਰਫ਼ ਪਾਣੀ 'ਚ ਬਦਲੀ। ਫਿਰ ਜਿਹੜਾ ਪਾਣੀ ਹੈਗਾ ਉਹ ਕਾਹਦੇ 'ਚ ਬਦਲ ਜਾਂਦਾ? ਵਾਸ਼ਪਾਂ ਦੇ ਵਿੱਚ, ਜਦੋਂ ਆਪਾਂ ਉਹਨੂੰ ਗਰਮ ਕਰਦੇ ਹਾਂ। ਤਾਂ ਦੂਸਰੀ ਆਪਸ਼ਨ ਇਹਦੀ ਸਹੀ ਆ। 10ਵਾਂ ਕੁਐਸਚਨ, ਹੇਠ ਲਿਖੀਆਂ ਪ੍ਰਕਿਰਿਆਵਾਂ ਵਿੱਚੋਂ ਕਿਹੜੀ ਪ੍ਰਕਿਰਿਆ ਵਿੱਚ ਤਰਲ ਅਵਸਥਾ ਵਿੱਚੋਂ ਲੰਘੇ ਬਿਨਾਂ ਇੱਕ ਠੋਸ ਦਾ ਸਿੱਧਾ ਗੈਸ ਵਿੱਚ ਬਦਲਣਾ ਸ਼ਾਮਲ ਹੈ? ਤਾਂ ਇਸ ਦੇ ਵਿੱਚ ਕੀ ਹੁੰਦਾ? ਜਿਹੜੀ ਸੰਘਣਨ ਹੈ, ਇਸ ਨੂੰ ਅਸੀਂ ਬੋਲਦੇ ਹੁੰਦੇ ਹਾਂ ਕੰਡੈਂਸੇਸ਼ਨ। ਸੰਘਣਨ ਦੇ ਵਿੱਚ ਕੀ ਹੁੰਦਾਗਾ ਕਿ ਭਾਫ ਜਿਹੜੀ ਹੈਗੀ ਆ ਉਹ ਕਾਹਦੇ ਚ ਬਦਲ ਜਾਂਦੀ ਆ? ਤਰਲ ਦੇ ਵਿੱਚ, ਪਾਣੀ ਦੇ ਵਿੱਚ, ਪਾਣੀ ਦੀਆਂ ਬੂੰਦਾਂ 'ਚ, ਜਿਵੇਂ ਬੱਦਲ ਬਣਦੇ ਹੈਗੇ ਹੈਗੇ। ਪਿਘਲਣਾ, ਜਿਵੇਂ ਬਰਫ਼ ਤੋਂ ਪਾਣੀ ਬਣਦਾ ਹੈਗਾ, ਇਹ ਪਿਘਲਣਾ ਹੋ ਗਿਆ। ਜੰਮਣਾ, ਜੰਮਣਾ ਕੀ ਹੁੰਦਾਗਾ? ਜਿਵੇਂ ਪਾਣੀ ਆ, ਜੰਮ ਕੇ ਕੀ ਬਣ ਜਾਂਦਾ ਹੈਗਾ? ਬਰਫ਼। ਤਾਂ ਆਪਾਂ ਦੱਸਣਾ ਹੈਗਾ ਕਿ ਜਿਹਦੇ ਵਿੱਚ ਠੋਸ ਸਿੱਧਾ ਗੈਸ 'ਚ ਬਦਲਦਾ ਤਾਂ ਉਹ ਹੁੰਦਾ ਹੈਗਾ ਜੌਹਰ ਉਡਾਉਣਾ, ਜਿਹਨੂੰ ਅਸੀਂ ਬੋਲਦੇ ਹਾਂ ਸਬਲੀਮੇਸ਼ਨ, ਠੀਕ ਹੈ। ਇਹਦੇ ਵਿੱਚ ਜਿਹੜਾ ਪਦਾਰਥ ਹੈ ਉਹ ਸਿੱਧਾ ਹੀ ਠੋਸ ਅਵਸਥਾ ਤੋਂ ਗੈਸ 'ਚ ਬਦਲ ਜਾਂਦਾ, ਜਿਵੇਂ ਸੁੱਕੀ ਬਰਫ਼ ਹੋ ਗਈ ਜਾਂ ਫਿਰ ਕਪੂਰ ਹੁੰਦਾ ਹੈ, ਕਪੂਰ ਸਿੱਧਾ ਕਾਹ 'ਚ ਬਦਲ ਜਾਂਦਾ? ਗੈਸ ਦੇ ਵਿੱਚ। 11ਵਾਂ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਸਥਿਤੀਆਂ ਵਿੱਚ ਵਾਸ਼ਪੀਕਰਨ ਦੀ ਦਰ ਵੱਧ ਸਕਦੀ ਹੈ? ਵਾਸ਼ਪੀਕਰਨ ਕਿਹਨਾਂ ਨਾਲ ਵੱਧ ਸਕਦੀ ਹੈ? ਉੱਚ ਨਮੀ ਨਾਲ, ਉੱਚ ਨਮੀ ਮਤਲਬ ਹਾਈ ਹਿਊਮਿਡਿਟੀ, ਘੱਟ ਤਾਪਮਾਨ, ਸਤ੍ਹਾ ਦਾ ਖੇਤਰ ਦਾ ਘਟਣਾ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਨਹੀਂ, ਠੀਕ ਹੈ। ਹਵਾ ਦੀ ਗਤੀ ਦਾ ਵਧਣਾ, ਜੇਕਰ ਏਅਰ ਸਪੀਡ ਵੱਧ ਜਾਂਦੀ ਹੈ ਤਾਂ ਫਿਰ ਵਾਸ਼ਪੀਕਰਨ ਦੀ ਦਰ ਜਿਹੜੀ ਆ ਉਹ ਵੱਧ ਸਕਦੀ ਹੈ।
ਨੈਕਸਟ ਕੁਐਸਚਨ ਹੈ, ਵਾਸ਼ਪੀਕਰਨ ਠੰਡਾ ਹੋਣ ਦਾ ਕਾਰਨ ਬਣਦਾ ਹੈ ਕਿਉਂਕਿ। ਵਾਸ਼ਪੀਕਰਨ ਹੁੰਦੀ, ਤੁਸੀਂ ਦੇਖਦੇ ਹੋ ਗਰਮੀਆਂ ਦੇ ਵਿੱਚ ਆਪਾਂ ਜਿਹੜਾ ਹੈਗਾ ਆ ਪਾਣੀ ਛਿੜਕਦੇ ਹਾਂ, ਉਹ ਪਾਣੀ ਆਪਾਂ ਕਿਉਂ ਛਿੜਕਦੇ ਹੁੰਦੇ ਹਾਂ? ਤਾਂ ਆਪਸ਼ਨਾਂ ਦੇ ਵਿੱਚ ਦੇਖਦੇ ਹਾਂ, ਆਲੇ ਦੁਆਲੇ ਦੀ ਗਰਮੀ ਸੋਖ ਲੈਂਦਾ, ਆਲੇ ਦੁਆਲੇ ਦੀ ਗਰਮੀ ਨੂੰ ਜਾਰੀ ਕਰਦਾ ਹੈ, ਆਲੇ ਦੁਆਲੇ ਦੇ ਤਾਪਮਾਨ ਨੂੰ ਨਹੀਂ ਬਦਲਦਾ। ਚੌਥੀ ਆਪਸ਼ਨ ਹੈ, ਤਰਲ ਦੇ ਅੰਦਰ ਗਰਮੀ ਪੈਦਾ ਕਰਦਾ ਹੈ। ਦੇਖੋ, ਜਦੋਂ ਆਪਾਂ ਪਾਣੀ ਛਿੜਕਦੇ ਹਾਂ ਤਾਂ ਉਦੋਂ ਕੀ ਹੁੰਦਾ? ਜਿਹੜੀ ਧਰਤੀ ਦੀ ਗਰਮੀ ਹੁੰਦੀ ਹੈ, ਧਰਤੀ ਦਾ ਜਿਹੜਾ ਟੈਂਪਰੇਚਰ ਹੁੰਦਾ ਹੈ, ਜਿਹੜਾ ਆਪਾਂ ਪਾਣੀ ਉਹਦੇ ਉੱਪਰ ਛਿੜਕਿਆ, ਉਸ ਪਾਣੀ ਨੇ ਉਹ ਧਰਤੀ ਦੀ ਗਰਮੀ ਲੈ ਲੈਣੀ ਆ, ਆਪ ਇਵੈਪੋਰੇਟ ਹੋ ਜਾਊਗਾ। ਉਹਦੇ ਨਾਲ ਜਿਹੜੀ ਧਰਤੀ ਦਾ ਟੈਂਪਰੇਚਰ ਹੈ ਉਹ ਥੋੜੇ ਸਮੇਂ ਲਈ ਕੀ ਹੋ ਜਾਊਗਾ? ਘਟ ਜਾਊਗਾ, ਡਾਊਨ ਹੋ ਜਾਊਗਾ, ਜਿਹਦੇ ਕਰਕੇ ਠੰਡਾ ਮਹਿਸੂਸ ਹੁੰਦਾ। ਇਵੇਂ ਜਦੋਂ ਆਪਾਂ ਨੂੰ ਪਸੀਨਾ ਆਉਂਦਾ ਹੈ, ਸਰੀਰ ਦੇ ਉੱਪਰ ਆਪਣੇ ਪਸੀਨੇ ਦੀਆਂ ਬੂੰਦਾਂ ਹੁੰਦੀਆਂ, ਜਦੋਂ ਆਲੇ ਦੁਆਲੇ ਦੀ ਗਰਮੀ ਉਹਨਾਂ ਨੂੰ ਸੋਖਦੀ ਹੈ, ਉਹਦੇ ਨਾਲ ਸਾਡੇ ਸਰੀਰ ਦਾ ਜਿਹੜਾ ਟੈਂਪਰੇਚਰ ਉਹ ਕੀ ਹੋ ਜਾਂਦਾ ਹੈ? ਘਟ ਜਾਂਦਾ ਹੈ। ਤਾਂ ਇਹ ਆਲੇ ਦੁਆਲੇ ਦੀ ਗਰਮੀ ਨੂੰ ਸੋਖ ਲੈਂਦਾ, ਪਹਿਲੀ ਆਪਸ਼ਨ ਇਹਦੇ ਵਿੱਚ ਸਹੀ ਆਏਗਾ। 13ਵਾਂ ਹੈ, ਗਰਮ ਸੁੱਕੇ ਦਿਨ ਇੱਕ ਮਾਰੂਥਲ ਕੂਲਰ ਵਧੀਆ ਠੰਡਾ ਕਿਉਂ ਕਰਦਾ ਹੈ? ਗਰਮ ਸੁੱਕਾ ਦਿਨ ਹੈ, ਉਹਦੇ ਮਾਰੂਥਲ ਕੂਲਰ ਵਧੀਆ ਠੰਡਾ ਕਿਉਂ ਕਰਦਾ ਹੈ?
ਪਹਿਲੀ ਆਪਸ਼ਨ ਹੈ ਉੱਚ ਨਮੀ ਦੇ ਕਾਰਨ, ਇਹ ਨਹੀਂ ਆਉਣਾ, ਕਿਉਂਕਿ ਜੇ ਗਰਮ ਸੁੱਕਾ ਦਿਨ ਹੈ ਤਾਂ ਉੱਥੇ ਉੱਚ ਨਮੀ, ਹਾਈ ਹਿਊਮਿਡਿਟੀ ਨਹੀਂ, ਲੈਸ ਹਿਊਮਿਡਿਟੀ ਹੁੰਦੀ ਹੈ। ਘੱਟ ਤਾਪਮਾਨ ਦੇ ਕਾਰਨ, ਤਾਪਮਾਨ ਘੱਟ ਨਹੀਂ ਹੁੰਦਾ। ਗਰਮ ਸੁੱਕਾ ਦਿਨ ਹੈ ਤਾਂ ਟੈਂਪਰੇਚਰ ਜ਼ਿਆਦਾ ਹੋਊਗਾ। ਹਵਾ ਨਹੀਂ ਚੱਲ ਰਹੀ, ਇਸ ਦੇ ਕਰਕੇ ਵੀ ਨਹੀਂ। ਤਾਂ ਉਸ ਦਿਨ ਕੀ ਹੈ? ਜੇ ਗਰਮ ਸੁੱਕਾ ਦਿਨ ਹੈ ਤਾਂ ਵਾਸ਼ਪੀਕਰਨ ਦੀ ਦਰ ਵੱਧ ਹੋਏਗੀ, ਵਾਸ਼ਪੀਕਰਨ ਦੀ ਦਰ ਵੱਧ ਹੈ ਤਾਂ ਕੂਲਰ ਜਿਹੜਾ ਉਹ ਵਧੀਆ ਠੰਡਾ ਕਰੇਗਾ। 14ਵਾਂ ਕੁਐਸਚਨ, ਜਦੋਂ ਅਸੀਂ ਪਸੀਨਾ ਵਹਾਉਂਦੇ ਹਾਂ ਤਾਂ ਸਾਨੂੰ ਠੰਡਾ ਕਿਉਂ ਲੱਗਦਾ ਹੈ? ਇਹਦੇ ਨਾਲ ਦਾ ਹੀ ਆਪਾਂ 12ਵਾਂ ਕੁਐਸਚਨ ਡਿਸਕਸ ਕੀਤਾ ਸੀ। ਪਸੀਨਾ ਆਉਣ ਨਾਲ ਸਰੀਰ ਦਾ ਤਾਪਮਾਨ ਵੱਧ ਜਾਂਦਾ ਹੈ? ਨਹੀਂ। ਪਸੀਨੇ ਦਾ ਵਾਸ਼ਪੀਕਰਨ ਸਾਡੇ ਸਰੀਰ ਚੋਂ ਗਰਮੀ ਸੋਖ ਲੈਂਦਾ ਹੈ, ਤਾਂ ਇਹ ਦੂਜੀ ਆਪਸ਼ਨ ਇਸ ਦਾ ਸਹੀ ਉੱਤਰ ਹੈ। 15ਵਾਂ ਕੁਐਸਚਨ, ਹੇਠ ਦਿੱਤੇ ਵਿੱਚੋਂ ਕਿਹੜਾ ਵਾਸ਼ਪੀਕਰਨ ਦਾ ਉਪਯੋਗ ਹੈ? ਜਲ ਵਾਸ਼ਪਾਂ ਦਾ ਸੰਘਣਨ? ਨਹੀਂ, ਇਸ ਨੂੰ ਤਾਂ ਆਪਾਂ ਸੰਘਣਨ ਕਿਰਿਆ ਬੋਲਦੇ ਹੁੰਦੇ ਹਾਂ। ਤਰੇਲ ਦਾ ਗਠਨ, ਇਹ ਵੀ ਸੰਘਣਨ ਕਿਰਿਆ, ਇਹ ਵੀ ਨਹੀਂ ਆਉਣਾ। ਮਿੱਟੀ ਦੇ ਘੜੇ ਵਿੱਚ ਪਾਣੀ ਨੂੰ ਠੰਡਾ ਕਰਨਾ, ਤਾਂ ਇਹ ਇਸ ਦਾ ਸਹੀ ਆਨਸਰ ਹੋਏਗਾ। ਬਰਫ਼ ਦਾ ਪਿਘਲਣਾ ਵੀ ਨਹੀਂ। ਤਾਂ ਇਹ ਸਾਡੇ ਕੋਲ ਟੋਟਲ 15 ਕੁਐਸਚਨ ਸੀ ਇਸ ਵਰਕਸ਼ੀਟ ਦੇ। ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।